ਅੰਤਰਰਾਸ਼ਟਰੀ ਡਰੱਗ ਤਸਕਰੀ ਮਾਮਲੇ ਦੇ ਵਿੱਚ ਅੱਜ ਵੀ ਇਲਜ਼ਾਮ ਆਇਦ ਨਹੀਂ ਹੋ ਸਕੇ ਨੇ। ਇਸ ਕੇਸ ਦੇ ਵਿੱਚ ਅਗਲੀ ਸੁਣਵਾਈ ਇਕੱਤੀ ਮਈ ਨੂੰ ਹੋਵੇਗੀ ਅਤੇ ਉਮੀਦ ਹੈ ਕਿ ਇਕੱਤੀ ਮਈ ਨੂੰ ਇਲਜ਼ਾਮ ਆਇਦ ਹੋ ਸਕਣਗੇ। ਇਸ ਮਾਮਲੇ ਦੇ ਵਿੱਚ ਇਲਜ਼ਾਮਾਂ ਦੇ ਘੇਰੇ ਵਿੱਚ ਆਏ ਪੰਜਾਬ ਪੁਲਿਸ ਦੇ ਸਾਬਕਾ ਡੀਐਸਪੀ ਜਗਦੀਸ਼ ਭੋਲਾ ਵੀ ਸ਼ਾਮਲ ਨੇ। ਇਸ ਦੇ ਨਾਲ ਹੀ ਦਸ ਹੋਰ ਕਰੀਬਨ ਦਸ ਹੋਰ ਮੁਲਜ਼ਮ ਨੇ ਅਤੇ ਲਗਾਤਾਰ ਦੋਸ਼ ਆਇਦ ਨਹੀਂ ਹੋ ਪਾਏ ਨੇ। ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਹੈ ਕਿ ਕਈ ਵਾਰ ਸੁਣਵਾਈ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਜਗਦੀਸ਼ ਭੋਲਾ ਕਦੀ ਗੈਰ ਹਾਜ਼ਰ ਰਹਿੰਦੇ ਸਨ ਸੁਣਵਾਈ ਦੇ ਦੌਰਾਨ ਅਤੇ ਕਦੀ ਹੋਰ ਮੁਲਜ਼ਮ ਜੋ ਇਸ ਮਾਮਲੇ ਵਿੱਚ ਫਸੇ ਹੋਏ ਨੇ ਉਹ ਗੈਰ ਹਾਜ਼ਰ ਰਹਿੰਦੇ ਸਨ ਅਤੇ ਗੈਰ ਹਾਜ਼ਰੀ ਦੇ ਚੱਲਦਿਆਂ ਹੁਣ ਤੱਕ ਦੋਸ਼ ਆਇਦ ਨਹੀਂ ਹੋ ਸਕੇ ਨੇ। ਇੱਥੇ ਦੱਸਣਯੋਗ ਹੈ ਕਿ ਕਿਸੇ ਵੀ ਮੁਲਜ਼ਮ ਤੇ ਦੋਸ਼ ਆਇਦ ਹੋਣ ਸਮੇਂ ਉਸ ਦਾ ਕੋਰਟ ਦੇ ਵਿੱਚ ਮੌਜੂਦ ਹੋਣਾ ਬੇਹੱਦ ਜ਼ਰੂਰੀ ਹੁੰਦਾ ਹੈ ਅਤੇ ਗੈਰ ਹਾਜ਼ਰੀ ਦੇ ਚੱਲਦਿਆਂ ਹੁਣ ਤੱਕ ਦੇਖਿਆ ਗਿਆ ਹੈ ਕਿ ਦੋਸ਼ ਆਇਦ ਨਹੀਂ ਹੋ ਪਾਏ। ਅੱਜ ਕੀ ਕਾਰਨ ਰਹੇ, ਇਸ ਬਾਰੇ ਵਧੇਰੇ ਜਾਣਕਾਰੀ ਲੈਂਦੇ ਹਾਂ ਸਾਡੀ ਸੰਵਾਦਦਾਤਾ ਸ਼ਵੇਤਾ ਸ਼ਰਮਾ ਤੋਂ। ਸ਼ਵੇਤਾ, ਅੱਜ ਕੀ ਕਾਰਨ ਰਹੇ ਕਿ ਅੱਜ ਮੁੜ ਤੋਂ ਦੋਸ਼ ਆਇਦ ਨਹੀਂ ਹੋ ਸਕੇ ਨੇ?
ਮੁੱਖ ਕਾਰਨ ਇਹੀ ਸੀਗਾ ਕਿ ਜਗਜੀਤ ਚਹਿਲ ਦੇ ਕਾਉਂਸਲ ਨੇ ਨਵੀਂ ਐਪਲੀਕੇਸ਼ਨ ਮੂਵ ਕੀਤੀ ਹੈ। ਉਸ ਐਪਲੀਕੇਸ਼ਨ ਬਾਰੇ ਐਡਵੋਕੇਟ ਗੋਪਾਲ ਨੂੰ ਕੁਝ ਨਹੀਂ ਪਤਾ ਸੀ ਤੇ ਇਸ ਦੇ ਚਲਦੇ ਜੱਜ ਨੇ ਫਿਰ ਅਗਲੀ ਤਾਰੀਖ ਇਕੱਤੀ ਮਈ ਪਾ ਦਿੱਤੀ ਹੈ। ਹਾਲਾਂਕਿ ਅੱਜ ਸਾਰੇ ਆਰੋਪੀ ਉੱਥੇ ਮੌਜੂਦ ਸੀਗੇ ਤੇ ਚਾਰਜੇਸ ਫਰੇਮ ਅੱਜ ਹੀ ਹੋ ਜਾਣੇ ਚਾਹੀਦੇ ਸੀ ਜੇਕਰ ਐਪਲੀਕੇਸ਼ਨ ਮੂਵ ਨਾ ਹੁੰਦੀ, ਲੇਕਿਨ ਕਿਉਂਕਿ ਇਕੱਤੀ ਮਈ ਜਿਹੜੀ ਅਗਲੀ ਤਾਰੀਖ ਪਾ ਦਿੱਤੀ ਗਈ ਹੈ ਤੇ ਉਸ ਦਿਨ ਇਹ ਮੰਨਿਆ ਜਾ ਰਿਹਾ ਹੈ ਕਿ ਚਾਰਜੇਸ ਵੀ ਫਰੇਮ ਹੋਣਗੇ ਤੇ ਜਿਹੜੀ ਨਵੀਂ ਐਪਲੀਕੇਸ਼ਨ ਮੂਵ ਕੀਤੀ ਗਈ ਹੈ ਉਸ ਤੇ ਵੀ ਬਹਿਸ ਹੋਏਗੀ।
ਤੁਸੀਂ ਅਰਜ਼ੀ ਬਾਰੇ ਜ਼ਿਕਰ ਕੀਤਾ ਹੈ ਸ਼ਵੇਤਾ, ਇਸ ਅਰਜ਼ੀ ਵਿੱਚ ਕੀ ਤੱਥ ਦਿੱਤੇ ਗਏ ਨੇ?
ਅੱਜ ਤੱਕ ਇਹ ਪਤਾ ਨਹੀਂ ਚੱਲਦਾ ਹੈ ਕਿ ਐਪਲੀਕੇਸ਼ਨ ਵਿੱਚ ਕੀ ਹੈ। ਐਡਵੋਕੇਟ ਗੋਪਾਲ ਨੂੰ ਵੀ ਇਸ ਬਾਰੇ ਕੁਝ ਨਹੀਂ ਪਤਾ ਹੈ। ਜਦੋਂ ਪਤਾ ਚੱਲੇਗਾ ਆਪਾਂ ਤੁਹਾਨੂੰ ਦੱਸਦੇ ਰਹਾਂਗੇ।
ਜੀ ਧੰਨਵਾਦ ਸ਼ਵੇਤਾ ਇਸ ਪੂਰੀ ਜਾਣਕਾਰੀ ਦੇ ਲਈ। ਸੋ ਜਗਜੀਤ ਚਹਿਲ ਜੋ ਕਿ ਇਸ ਮਾਮਲੇ ਵਿੱਚ ਇੱਕ ਹੋਰ ਮੁਲਜ਼ਮ ਹੈ, ਉਸ ਵੱਲੋਂ ਇੱਕ ਅਰਜ਼ੀ ਪਾਈ ਗਈ ਹੈ। ਹਾਲਾਂਕਿ ਅਰਜ਼ੀ ਦੇ ਤੱਥ ਕੀ ਨੇ ਅਜੇ ਸਾਹਮਣੇ ਨਹੀਂ ਆ ਪਾਏ ਨੇ, ਪਰ ਇਸੇ ਅਰਜ਼ੀ ਦੇ ਚੱਲਦਿਆਂ ਅੱਜ ਇੱਕ ਵਾਰ ਫਿਰ ਤੋਂ ਦੋਸ਼ ਆਇਦ ਨਹੀਂ ਹੋ ਸਕੇ ਨੇ। ਅੰਤਰਰਾਸ਼ਟਰੀ ਡਰੱਗ ਤਸਕਰੀ ਮਾਮਲਾ ਕਰੀਬਨ ਪੰਜ ਹਜ਼ਾਰ ਕਰੋੜ ਦਾ ਹੈ ਡਰੱਗ ਤਸਕਰੀ ਮਾਮਲਾ, ਜਿਸ ਵਿੱਚ ਬਰਖਾਸਤ ਡੀਐਸਪੀ ਜਗਦੀਸ਼ ਭੋਲਾ ਦੇ ਨਾਲ ਅਹਿਮ ਦਸ ਆਰੋਪੀ ਸ਼ਾਮਲ ਨੇ ਅਤੇ ਇਹਨਾਂ ਤੇ ਦੋਸ਼ ਆਇਦ ਹੋਣੇ ਨੇ। ਪਿਛਲੇ ਕਾਫੀ ਸਮੇਂ ਤੋਂ ਦੇਖਿਆ ਜਾ ਸਕਦਾ ਹੈ ਕਿ ਦੋਸ਼ ਆਇਦ ਹੋਣ ਦੇ ਲਈ ਪੇਸ਼ੀ ਹੁੰਦੀ ਰਹੀ ਹੈ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ, ਪਰ ਅਜੇ ਤੱਕ ਦੋਸ਼ ਆਇਦ ਨਹੀਂ ਹੋ ਸਕੇ ਨੇ ਤੇ ਹੁਣ ਕਾਰਨ ਰਿਹਾ ਜਗਜੀਤ ਚਹਿਲ ਦੀ ਨਵੀਂ ਪਟੀਸ਼ਨ।